ਬਾਦਲ ਪਰਿਵਾਰ ਦੇ ਹੋਟਲ ਸੁਖਵਿਲਾ ਦੇ ਉੱਤੇ ਅਕਾਲੀ ਦਲ ਨੇ ਦਿੱਤਾ ਸਪਸ਼ਟੀਕਰਨ, ਕਿਹਾ ਸੀਐਮ ਨੇ ਲਗਾਏ ਗਲਤ ਇਲਜ਼ਾਮ, ਹਫ਼ਤੇ ਦੇ ਵਿੱਚ ਨਾ ਮੰਗੀ ਮੁਆਫੀ ਤਾਂ ਕਰਾਂਗੇ ਮਾਣਹਾਨੀ ਦਾ ਕੇਸ। ਸੀਐਮ ਨੇ ਖਾਸ ਲਾਭ ਲੈਣ ਦੇ ਲਈ ਲਗਾਏ ਸਨ ਇਲਜ਼ਾਮ। ਫਿਲਹਾਲ ਦਿੱਲੀ ਵੱਲ ਨਹੀਂ ਵਧਣਗੀਆਂ ਅੰਦੋਲਨਕਾਰੀ ਕਿਸਾਨ ਜਥੇਬੰਦੀਆਂ, ਕਿਹਾ ਪੰਜਾਬ ਦੇ ਵਿੱਚ ਹੀ ਮੋਰਚਿਆਂ ਨੂੰ ਕਰਾਂਗੇ ਮਜ਼ਬੂਤ। ਡੱਬਵਾਲੀ ਸਣੇ ਦਿੱਲੀ ਨੂੰ ਜਾਂਦੇ ਹੋਰ ਮਾਰਗਾਂ ਤੇ ਵੀ ਲਗਾਵਾਂਗੇ ਮੋਰਚਾ। ਚੰਡੀਗੜ੍ਹ ਦੇ ਵਿੱਚ ਪੰਜਾਬ ਬੀਜੇਪੀ ਕੋਰ ਕਮੇਟੀ ਦੀ ਅਹਿਮ ਮੀਟਿੰਗ, ਪੰਜਾਬ ਦੇ ਸਿਆਸੀ ਹਾਲਾਤ ਨੂੰ ਲੈ ਕੇ ਹੋਈ ਚਰਚਾ, ਕਿਸਾਨੀ ਮਸਲੇ ਤੇ ਵੀ ਕੀਤਾ ਗਿਆ ਮੰਥਨ। ਪੰਜਾਬ ਵਿਧਾਨ ਸਭਾ ਇਜਲਾਸ ਦੇ ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਦਿੱਤੀ ਗਈ ਸ਼ਰਧਾਂਜਲੀ। ਅੰਦੋਲਨ ਦੌਰਾਨ ਮਾਰੇ ਗਏ ਕਿਸਾਨ Shubhkaran singh ਨੂੰ ਕੀਤਾ ਗਿਆ ਯਾਦ। ਹੁਣ ਚਾਰ ਮਾਰਚ ਨੂੰ ਸ਼ੁਰੂ ਹੋਵੇਗੀ ਸਦਨ ਦੀ ਕਾਰਵਾਈ। ਪੰਜਾਬ ਵਿਧਾਨ ਸਭਾ ਇਜਲਾਸ ਦੀ ਹੰਗਾਮੇਦਾਰ ਸ਼ੁਰੂਆਤ, ਕਾਂਗਰਸ ਵਿਧਾਇਕਾਂ ਨੇ ਕੀਤੀ ਜ਼ੋਰਦਾਰ ਨਾਅਰੇਬਾਜ਼ੀ। ਹੰਗਾਮੇ ਕਾਰਨ ਗਵਰਨਰ ਨਹੀਂ ਪੜ੍ਹ ਸਕੇ ਪੂਰਾ ਭਾਸ਼ਣ। ਆਮ ਆਦਮੀ ਪਾਰਟੀ ਬੋਲੀ, ਕਿਸਾਨਾਂ ਦੇ ਨਾਮ ਤੇ ਮਗਰਮੱਛ ਦੇ ਹੰਝੂ ਵਹਾ ਰਹੀ ਹੈ ਕਾਂਗਰਸ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਮਿਲੀ ਧਮਕੀ, ਫੋਨ ਦੇ ਉੱਤੇ ਮੈਸੇਜ ਕਰਕੇ ਦੋ ਕਰੋੜ ਰੁਪਏ ਦੀ ਮੰਗੀ ਗਈ ਰੰਗਦਾਰੀ। ਡੀਜੀਪੀ ਅਤੇ ਡੀਆਈਜੀ ਨੂੰ ਦਿੱਤੀ ਸ਼ਿਕਾਇਤ, ਪੁਲਿਸ ਤੇ ਕਾਰਵਾਈ ਨਾ ਕਰਨ ਦੇ ਵੀ ਲਗਾਏ ਇਲਜ਼ਾਮ। ਆਪਣੇ ਖਿਲਾਫ ਦਰਜ ਹੋਈ ਐਫ ਆਈ ਆਰ ਤੇ ਲੋਕ ਸਭਾ ਮੈਂਬਰ ਰਵਨੀਤ ਬਿੱਟੂ ਦਾ ਬਿਆਨ, ਕਿਹਾ ਮੰਗਲਵਾਰ ਨੂੰ ਦਿਆਂਗੇ ਗ੍ਰਿਫਤਾਰੀ, ਪਰਚਾ ਹੋਇਆ ਹੈ ਤਾਂ ਪਿੱਛੇ ਨਹੀਂ ਹਟਾਂਗੇ। ਹਿਮਾਚਲ ਦੀ ਸੁੱਖੂ ਸਰਕਾਰ ਦਾ ਨਹੀਂ ਟਲਿਆ ਸੰਕਟ, ਚੰਡੀਗੜ੍ਹ ਦੇ ਵਿੱਚ ਬਾਗੀ ਵਿਧਾਇਕਾਂ ਦੇ ਨਾਲ ਵਿਕਰਮਾਦਿੱਤਿਆ ਦੀ ਮੁਲਾਕਾਤ। ਹੁੱਡਾ ਬੋਲੇ, ਕਿਸੇ ਨੂੰ ਮਿਲਣ ਦੇ ਵਿੱਚ ਕੋਈ ਇਤਰਾਜ਼ ਨਹੀਂ। ਤੇ ਗੁਜਰਾਤ ਦੇ ਜਾਮਨਗਰ ਦੇ ਵਿੱਚ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਸੈਰੇਮਨੀ ਦੀਆਂ ਰੌਣਕਾਂ, ਦੇਸ਼ ਸਣੇ ਦੁਨੀਆ ਭਰ ਤੋਂ ਵੀਵੀਆਈਪੀ ਗੈਸਟਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ। ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਸਟਾਰਸ ਤੇ ਵੱਡੇ ਕਾਰੋਬਾਰੀ ਵੀ ਹੋ ਰਹੇ ਸ਼ਾਮਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੇ ਐਲਾਨ ਨੂੰ ਫਿਲਹਾਲ ਦੇ ਲਈ ਟਾਲ ਦਿੱਤਾ ਜਾਵੇ, ਕਿਸਾਨੀ ਅੰਦੋਲਨ ਦੇ ਦੌਰਾਨ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਕਿਸਾਨਾਂ ਦਾ ਜਾਰੀ ਰਹੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਕਿਸਾਨੀ ਅੰਦੋਲਨ ਦੀ। ਉਹ ਕਿਸਾਨ ਜੋ ਇਸ ਸਮੇਂ ਪੰਜਾਬ ਹਰਿਆਣਾ ਬਾਰਡਰ ਸ਼ੰਭੂ ਤੇ ਖਨੌਰੀ ਦੇ ਉੱਤੇ ਡਟੇ ਹੋਏ ਨੇ, ਉਹਨਾਂ ਨੂੰ ਲੈ ਕੇ ਇਸ ਸਮੇਂ ਵੱਡੀ ਖਬਰ ਹੈ ਤੇ ਅਹਿਮ ਤੇ ਵੱਡੀ ਖਬਰ ਇਹ ਹੈ ਕਿ ਫਿਲਹਾਲ ਦਿੱਲੀ ਕੂਚ ਦਾ ਪਲਾਨ ਕਿਸਾਨ ਜਥੇਬੰਦੀਆਂ ਨੇ ਟਾਲ ਦਿੱਤਾ ਹੈ। ਹਰਿਆਣਾ ਦੇ ਬਾਰਡਰਾਂ ਦੇ ਉੱਤੇ ਹੀ ਕਿਸਾਨ ਡਟੇ ਰਹਿਣਗੇ। ਪੰਜਾਬ ਵਿਚਲੇ ਮੋਰਚੇ ਮਜ਼ਬੂਤ ਕਰਨ ਦਾ ਫੈਸਲਾ ਲਿਆ ਗਿਆ ਹੈ। ਦਿੱਲੀ ਨੂੰ ਜਾਂਦੇ ਹੋਰ ਰਾਹ ਤੇ ਵੀ ਮੋਰਚਾ ਲਗਾਉਣ ਦੀ ਤਿਆਰੀ ਹੁਣ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਡੱਬਵਾਲੀ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੋਰਚੇ ਦਾ ਐਲਾਨ ਕੀਤਾ ਗਿਆ ਹੈ। ਤਿੰਨ ਮਾਰਚ ਤੋਂ ਬਾਅਦ ਅਗਲੇ ਫੈਸਲੇ ਦੀ ਸੰਭਾਵਨਾ ਹੈ। ਤਿੰਨ ਮਾਰਚ ਨੂੰ Shubhkaran singh ਦਾ ਭੋਗ ਹੈ।
ਰਾਮਪੁਰਾ ਫੂਲ ਦੇ ਬੱਲੋ ਪਿੰਡ ਦਾ ਜਵਾਨ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਪ੍ਰਦਰਸ਼ਨ ਦੇ ਦੌਰਾਨ ਜਿਸ ਦੀ ਮੌਤ ਹੋਈ ਹੈ, ਸੰਸਕਾਰ ਇੱਕ ਦਿਨ ਪਹਿਲਾਂ ਉਸ ਦਾ ਕੀਤਾ ਗਿਆ ਔਰ ਉਸ ਤੋਂ ਬਾਅਦ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਅਸੀਂ ਕੂਚ ਕਰਨ ਦਾ ਜਿਹੜਾ ਅਗਲਾ ਪ੍ਰੋਗਰਾਮ ਹੈ ਫਿਰ ਉਲੀਕਾਂਗੇ ਤੇ ਫਿਲਹਾਲ ਦਿੱਲੀ ਕੂਚ ਦੇ ਪ੍ਰੋਗਰਾਮ ਨੂੰ ਟਾਲ ਦਿੱਤਾ ਗਿਆ ਤੇ ਦੂਜੇ ਪਾਸੇ ਜਿਹੜੇ ਹੋਰ ਰਾਹ ਜਾਂਦੇ ਨੇ ਹਰਿਆਣਾ ਤੋਂ ਹੁੰਦੇ ਹੋਏ ਦਿੱਲੀ, ਉਹਨਾਂ ਦੇ ਉੱਤੇ ਵੀ ਮੋਰਚਾ ਕਿਸਾਨ ਜਥੇਬੰਦੀਆਂ ਲਗਾਉਣਗੀਆਂ।
ਸਾਰੇ ਭਰਾਵਾਂ ਨੂੰ ਇਹ ਸੁਨੇਹਾ ਲੱਗ ਸਕੇ ਕਿ ਸਾਡੇ ਆਗੂ ਆਗੂ ਸਾਹਿਬਾਨਾਂ ਦਾ
ਕਰਨ ਦਾ ਭੋਗ ਹੈ, ਉੱਥੇ ਜਨਤਕ ਇਕੱਠ ਹੋਏਗਾ ਵੱਡਾ, ਔਰ ਉਸ ਇਕੱਠ ਦੇ ਵਿੱਚ ਜਿਹੜੇ ਅਗਲੀਆਂ ਕਾਲਾਂ ਹੈਗੀਆਂ ਉਹਦੇ ਬਾਰੇ ਉਹ ਜਨਤਕ ਇਕੱਠ ਦੇ ਵਿੱਚ ਦੱਸਿਆ ਜਾਏਗਾ, ਤਾਂ ਕਿ ਉੱਥੇ ਭਰਵਾਂ ਇਕੱਠ ਹੋਊਗਾ ਤੇ ਉਹ ਪ੍ਰਭਾਵਸ਼ਾਲੀ ਹੋਵੇ।
ਕਿ ਅਸੀਂ ਉਦੋਂ ਦਿੱਲੀ ਜਾਵਾਂਗੇ ਜਦੋਂ ਸਰਕਾਰ ਇਸ ਜ਼ਬਰ ਤੋਂ ਵਾਪਸ ਮੁੜੂਗੀ। ਅਸੀਂ ਬਾਰਡਰਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੋ ਖਨੌਰੀ ਤੇ shambhu border ਤੇ ਕਿਸਾਨ ਡਟੇ ਹੋਏ ਐ, ਇਸੇ ਤਰ੍ਹਾਂ ਹੀ ਅਸੀਂ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਹੋਰ ਦਿੱਲੀ ਨੂੰ ਆਉਂਦੇ ਰਸਤੇ ਐ, ਬਾਰਡਰ ਹੈ, ਉਹਨੂੰ ਵਧਾਉਣ ਦਾ ਫੈਸਲਾ ਲਿਆ ਹੈਗਾ ਦੋਨੋਂ ਮੋਰਚਿਆਂ ਨੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਤਿੰਨ ਤਰੀਕ ਨੂੰ ਜਿਹੜਾ ਭੋਗ ਸਮਾਗਮ ਹੈ Shubhkaran singh ਦਾ, ਉਸ ਤੋਂ ਬਾਅਦ ਡੱਬਵਾਲੀ ਬਾਰਡਰ ਤੋਂ ਅਸੀਂ ਬਾਰਡਰਾਂ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈਗਾ, ਜਿਹ 'ਚ ਵੱਡੀ ਗਿਣਤੀ ਕਿਸਾਨ ਨੇ ਜਿਹੜੇ ਉਹ ਉਹਨਾਂ ਬਾਰਡਰਾਂ ਤੇ, ਜਿਵੇਂ ਇੱਥੇ ਕਿਸਾਨ ਬੈਠੇ ਆ, ਉੱਥੇ ਜੇ ਸਰਕਾਰ ਉਹਨਾਂ ਨੂੰ ਰੋਕੂਗੀ ਤਾਂ ਉੱਥੇ ਰੋਕਣਗੇ। ਫੈਸਲਾ ਜਦੋਂ ਅਗਲਾ ਕੋਈ ਐਲਾਨ ਹੋਊਗਾ ਤਾਂ ਉਹ ਇੱਕੋ ਦਮ ਸਾਰੇ ਥਾਵਾਂ ਤੋਂ ਹੋ ਸਕਦਾ ਹੈ।
ਤਾਂ ਫਿਲਹਾਲ ਦਿੱਲੀ ਵਾਲੇ ਪਾਸੇ ਕੂਚ ਕਿਸਾਨ ਨਹੀਂ ਕਰਨਗੇ, ਸਾਫ਼ ਕਰ ਦਿੱਤਾ ਗਿਆ ਹੈ। ਹੁਣ ਕਦੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਜਾਂਦਾ ਉਹ ਦੇਖਣਾ ਹੋਏਗਾ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਤੇਰਾਂ ਫਰਵਰੀ ਤੇ ਫਿਰ ਇੱਕੀ ਫਰਵਰੀ ਨੂੰ ਦਿੱਲੀ ਵਾਲੇ ਪਾਸੇ ਕੂਚ ਕਰਨ ਦੀ ਕਿਸਾਨਾਂ ਨੇ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬਹੁਤ ਜ਼ਬਰਦਸਤ ਬੈਰੀਕੇਡਿੰਗ ਇਸ ਵਾਰ ਕੀਤੀ ਗਈ ਹੈ ਤੇ ਸ਼ੰਭੂ ਤੇ ਖਨੌਰੀ ਤੋਂ ਕਿਸਾਨ ਅੱਗੇ ਨਹੀਂ ਵੱਧ ਸਕੇ ਸਨ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਧਮਕੀ ਵਾਲੇ ਮਾਮਲੇ ਦੇ ਉੱਤੇ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਚੁੱਕੇ ਨੇ। ਦਰਅਸਲ ਚਰਨਜੀਤ ਸਿੰਘ ਚੰਨੀ ਨੇ ਮੋਰਿੰਡਾ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਸਰਪੰਚਾਂ ਦੇ ਨਾਲ ਬੈਠਕ ਕੀਤੀ ਅਤੇ ਇਹ ਖੁਲਾਸਾ ਕੀਤਾ ਕਿ ਤਕਰੀਬਨ ਦਸ ਦਿਨ ਪਹਿਲਾਂ ਉਹਨਾਂ ਨੂੰ ਵਿਦੇਸ਼ ਦੇ ਨੰਬਰ ਤੋਂ ਦੋ ਕਰੋੜ ਦੀ ਰੰਗਦਾਰੀ ਦੀ ਕਾਲ ਆਈ ਸੀ ਅਤੇ ਪੈਸੇ ਨਾ ਦੇਣ ਤੇ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ। ਨਾਲ ਹੀ ਇਲਜ਼ਾਮ ਲਗਾਇਆ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ।
ਫਿਰ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕਿਆ ਗੱਲਬਾਤ ਹੈ।
ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਜੇਕਰ ਉਹਨਾਂ ਦੇ ਨਾਲ ਅਜਿਹਾ ਹੋ ਰਿਹਾ ਹੈ ਤਾਂ ਆਮ ਜਨਤਾ ਕਿਸ ਹੱਦ ਤੱਕ ਖੌਫ ਦੇ ਵਿੱਚ ਹੋਵੇਗੀ। ਰੰਗਦਾਰੀ ਦੇ ਲਈ ਜਦੋਂ ਸਾਬਕਾ ਸੀਐਮ ਨੂੰ ਹੀ ਧਮਕੀ ਦਿੱਤੀ ਜਾਵੇ ਫਿਰ ਖੈਰ ਜਦੋਂ ਸਾਬਕਾ ਸੀਐਮ ਨੂੰ ਹੀ ਧਮਕੀ ਦਿੱਤੀ ਜਾਵੇ, ਸੀਐਮ ਜ਼ਿਕਰ ਕਰਨ, ਸਾਬਕਾ ਸੀਐਮ ਜ਼ਿਕਰ ਕਰਨ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਤਿੰਨ ਹੋਰ ਐਸੋਸੀਏਟ ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਕਾਬੂ ਕੀਤੇ ਨੇ।
ਅਤੇ ਇਹਨਾਂ ਤਿੰਨਾਂ 'ਚ ਰਾਜਸਥਾਨ ਦੇ ਝੁੰਝਨੂ ਦੀ ਅਠਾਈ ਸਾਲਾ ਮਾਇਆ ਵੀ ਸ਼ਾਮਿਲ ਹੈ, ਜਿਸ ਨੂੰ ਟਾਰਗੇਟ ਦਿੱਤਾ ਗਿਆ ਸੀ ਕੋਰਟ ਰੂਮ ਦੇ ਵਿੱਚ ਵੜ ਕੇ ਗੈਂਗਸਟਰ ਭੁੱਪੀ ਰਾਣਾ ਤੇ ਗੋਲੀਆਂ ਚਲਾਉਣ ਦਾ। ਇਹ ਖੁਲਾਸਾ ਖੁਦ ਐਸਪੀ ਕੇਤਨ ਬੰਸਲ ਨੇ ਕੀਤਾ।
ਤਾਂ ਉਹ ਲਗਾਤਾਰ ਰੋਹਿਤ ਗੋਦਾਰਾ ਦੇ ਟੱਚ ਦੇ ਵਿੱਚ ਸੀ। ਉਹਨੂੰ ਰੋਹਿਤ ਗੋਦਾਰਾ ਹੀ ਡਾਇਰੈਕਸ਼ਨਸ ਦੇ ਰਿਹਾ ਸੀਗਾ ਕਿ ਅ, ਕਦੋਂ ਕੌਣ ਪੈਸੇ ਦੇ ਕੇ ਜਾਊਗਾ ਜਾਂ ਕਿਸ ਲੜਕੇ ਨੂੰ ਮਿਲਣਾ ਜਾਂ ਜਿਵੇਂ ਰੇਕੀ ਕਰਨੀ ਹੈ।
ਮਾਇਆ ਗੈਂਗਸਟਰਾਂ ਅਤੇ ਗਨ ਕਲਚਰ ਤੋਂ ਪ੍ਰਭਾਵਿਤ ਸੀ। ਇਸ ਦੇ ਦੋ ਹੋਰ ਸਾਥੀ ਮੁਕਤਸਰ ਸਾਹਿਬ ਦੇ ਅਮਨਪ੍ਰੀਤ ਸਿੰਘ ਅਤੇ ਫਾਜ਼ਿਲਕਾ ਦਾ ਪਰਵਿੰਦਰ ਸਿੰਘ, ਉਸ ਨੂੰ ਵੀ ਕਾਬੂ ਕੀਤਾ ਗਿਆ ਹੈ। ਇਹਨਾਂ ਦੋਵਾਂ ਨੇ ਹਮਲਾਵਰਾਂ ਨੂੰ ਲੌਜਿਸਟਿਕ ਮੁਹੱਈਆ ਕਰਵਾਏ ਸਨ ਤੇ ਪੁਲਿਸ ਨੂੰ ਉਮੀਦ ਹੈ ਕਿ ਪੁੱਛਗਿੱਛ ਦੇ ਵਿੱਚ ਹੋਰ ਕਈ ਖੁਲਾਸੇ ਇਹਨਾਂ ਤੋਂ ਹੋ ਸਕਦੇ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਭਾਰਤ ਦੀ ਪਹਿਲੀ ਮਹਿਲਾ ਗੈਂਗਸਟਰ ਕਿਸ ਨੂੰ ਮੰਨਿਆ ਜਾਂਦਾ ਹੈ? ਪਹਿਲਾਂ ਸਵਾਲ, ਉਸ ਤੋਂ ਬਾਅਦ ਅੱਗੇ ਖਬਰ ਦਾ ਰੁਖ ਕਰਾਂਗੇ। ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਕਿ ਦੇਸ਼ ਦੀ ਪਹਿਲੀ ਮਹਿਲਾ ਗੈਂਗਸਟਰ ਕਿਸ ਨੂੰ ਮੰਨਿਆ ਜਾਂਦਾ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ, ਨੀਤਾ ਨਾਇਕ, ਸੰਤੋਕਬੇਨ ਜਾਡੇਜਾ, ਆਪਸ਼ਨ ਸੀ ਫੂਲਨ ਦੇਵੀ ਜਾਂ ਫਿਰ ਡੀ ਸੀਮਾ ਪਰਿਹਾਰ। ਅੱਗੇ ਵਧਦੇ ਤੇ ਹੁਣ ਗੱਲ ਹੋਵੇਗੀ ਪੰਜਾਬ ਦੀ ਪੋਲਿਟਿਕਸ ਦੀ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੇ ਉੱਤੇ ਸੁਨੀਲ ਜਾਖੜ ਨੇ ਇੱਕ ਵੱਡੀ ਸਟੇਟਮੈਂਟ ਦਿੱਤੀ ਹੈ। ਜ਼ਿਕਰ ਉਸ ਦਾ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਲੋਕਾਂ ਦੀ ਭਾਵਨਾ ਹੈ, ਇਹ ਸੁਨੀਲ ਜਾਖੜ ਕਹਿੰਦੇ ਹੋਏ ਨਜ਼ਰ ਆਏ ਨੇ। ਤਾਂ ਇੱਕ ਵਾਰ ਫਿਰ ਤੋਂ ਵੱਡੇ ਸੰਕੇਤ ਮਿਲ ਰਹੇ ਨੇ ਅਕਾਲੀ ਦਲ ਅਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਹੋਣ ਨੂੰ ਲੈ ਕੇ। ਤੇ ਸੁਨੀਲ ਜਾਖੜ ਦੀ ਸਟੇਟਮੈਂਟ ਹੈ ਕਿ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਰਲ ਕੇ ਚੋਣ ਲੜਨ। ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਨਾਲ ਹੋ ਰਹੀ ਠੱਗੀ ਨੂੰ ਠੱਲ ਪਾਈ ਜਾਵੇ। ਮੇਰੀ ਇਸ ਮਸਲੇ ਤੇ ਕੋਈ ਮੀਟਿੰਗ ਨਹੀਂ ਹੋਈ। ਜਾਖੜ ਨੇ ਹਾਲਾਂਕਿ ਇਹ ਜ਼ਰੂਰ ਕਹਿ ਦਿੱਤਾ ਤੇ ਕਿਹਾ ਕਿ ਨਾ ਹੀ ਹਾਈ ਕਮਾਨ ਨੇ ਸਾਡੇ ਤੋਂ ਕੋਈ ਫਿਲਹਾਲ ਸਲਾਹ ਮੰਗੀ ਹੈ। ਗੱਠਜੋੜ ਦੇ ਵਿੱਚ ਕੀ ਅੜਚਨਾਂ ਨੇ ਮੈਨੂੰ ਨਹੀਂ ਪਤਾ। ਦਰਅਸਲ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਦੀਆਂ ਖੂਬ ਚਰਚਾਵਾਂ ਚੱਲ ਰਹੀਆਂ ਨੇ ਤੇ ਇਸ ਵਿਚਾਲੇ ਸੁਨੀਲ ਜਾਖੜ ਦੀ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਕਾਫੀ ਵੱਡੀ ਕਹੀ ਜਾ ਸਕਦੀ ਹੈ, ਜਾਂ ਕਹੀਏ ਕਿ ਗੱਠਜੋੜ ਨੂੰ ਲੈ ਕੇ ਬਹੁਤ ਪੋਜ਼ਿਟਿਵ ਇੱਕ ਤਰੀਕੇ ਨਾਲ ਜਾਖੜ ਦੀ ਇਹ ਸਟੇਟਮੈਂਟ ਹੈ। ਕਾਬਿਲੇ ਗੌਰ ਹੈ ਕਿ ਸੁਨੀਲ ਜਾਖੜ ਕਾਂਗਰਸ ਦਾ ਇੱਕ ਵੱਡਾ ਚਿਹਰਾ ਰਹੇ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਨੇ, ਲੀਡਰ ਆਫ ਆਪੋਜੀਸ਼ਨ ਰਹੇ ਨੇ, ਵੱਡੇ ਅਹੁਦੇ ਅਹੁਦੇ ਉਹਨਾਂ ਕੋਲ ਰਹੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਨੂੰ ਛੱਡ ਕੇ ਬੀਜੇਪੀ ਨੂੰ ਜੁਆਇਨ ਕੀਤਾ ਤੇ ਮੌਜੂਦਾ ਸਮੇਂ ਦੇ ਵਿੱਚ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਨੇ। ਤੇ ਇਹ ਵੀ ਇੱਕ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਕਾਲੀ ਦਲ ਭਾਜਪਾ ਦੇ ਵਿਚਾਲੇ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਤਾਂ ਫਿਰ ਸੁਨੀਲ ਜਾਖੜ ਦਾ ਵਾਰ-ਵਾਰ ਨਾਮ ਆਉਂਦਾ ਹੈ ਕਿ ਸੁਨੀਲ ਜਾਖੜ ਅਕਾਲੀ ਦਲ ਦੇ ਖਿਲਾਫ ਬਹੁਤ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਨੇ। ਤਾਂ ਕੀ ਜੇਕਰ ਗੱਠਜੋੜ ਹੁੰਦਾ ਹੈ ਤਾਂ ਸੁਨੀਲ ਜਾਖੜ ਨੂੰ ਉਹ ਪ੍ਰਵਾਨ ਹੋਵੇਗਾ? ਤਾਂ ਅੱਜ ਦੀ ਸਟੇਟਮੈਂਟ ਦੇ ਨਾਲ ਕਲੀਅਰ ਹੋ ਗਿਆ ਕਿ ਸੁਨੀਲ ਜਾਖੜ ਸਿੱਧੇ ਤੌਰ ਦੇ ਉੱਤੇ ਇਸ ਗੱਠਜੋੜ ਨੂੰ ਲੈ ਕੇ ਬਿਲਕੁਲ ਪੋਜ਼ਿਟਿਵ ਨਜ਼ਰ ਆ ਰਹੇ ਨੇ। ਤੇ ਉਹਨਾਂ ਦੀ ਸਟੇਟਮੈਂਟ ਦਾ ਜੇ ਸਿੱਧਾ ਮਤਲਬ ਕੱਢਿਆ ਜਾਵੇ ਕਿ ਪੁਆਇੰਟ ਨੰਬਰ ਇੱਕ ਕਿ ਉਹਨਾਂ ਨੂੰ ਗੱਠਜੋੜ ਤੋਂ ਕੋਈ ਦਿੱਕਤ ਨਹੀਂ, ਉਹ ਕਹਿ ਰਹੇ ਨੇ ਕਿ ਪੰਜਾਬ ਦੇ ਲੋਕਾਂ ਦੀ ਭਾਵਨਾ ਹੈ ਕਿ ਗੱਠਜੋੜ ਹੋਵੇ। ਪੁਆਇੰਟ ਨੰਬਰ ਦੋ, ਜਿਸ ਤਰੀਕੇ ਨਾਲ ਉਹਨਾਂ ਦਾ ਬਿਆਨ ਹੈ, ਕਿਹਾ ਜਾ ਸਕਦਾ ਹੈ ਕਿ ਗੱਠਜੋੜ ਵਾਲੇ ਪਾਸੇ ਦੋਵੇਂ ਪਾਰਟੀਆਂ ਕਦਮ ਇੱਕ ਇੱਕ ਕਰਕੇ ਵਧਾ ਰਹੀਆਂ।
ਦੇਖੋ, ਪਰਦੇ ਦੇ ਪਿੱਛੇ ਦੀ ਗੱਲ ਦਾ ਤਾਂ ਮੈਨੂੰ ਪਤਾ ਨਹੀਂ ਪੰਕਜ ਜੀ। ਮੈਂ ਜਿਹੜੀ ਸਾਹਮਣੇ ਗੱਲ ਹੈ, ਮੇਰਾ ਮੰਨਣਾ ਹੈ ਵੀ ਕੋਈ ਵੀ ਅਲਾਇੰਸ ਜਾਂ ਸਮਝੌਤਾ ਦੋ ਪਾਰਟੀਆਂ ਦੇ ਵਿੱਚ ਹੁੰਦਾ ਹੈ ਤੇ ਇਕੱਲੇ ਹੱਥ ਤਾਲੀ ਵੱਜਦੀ ਨਹੀਂ। ਮੇਰੀ ਕੋਈ ਮੀਟਿੰਗ ਅੱਜ ਤਾਈਂ ਕਿਸੇ ਇਸ ਮਸਲੇ 'ਚ ਨਹੀਂ ਹੋਈ, ਨਾ ਹੀ ਤੇ ਕੇਂਦਰ ਨੇ ਕੋਈ ਸਾਡੇ ਤੋਂ ਰਾਏ ਮੰਗੀ। ਆ ਜਿਹੜੀ ਗੱਲ ਹੈ ਨਾ, ਕੋਈ ਅੱਜ ਤੋਂ ਨਹੀਂ ਚੱਲ ਰਹੀ। ਅੱਜ ਜਿੱਦਣ ਦਾ ਤੋੜ ਵਿਛੋੜ ਹੋਇਆ ਕੌਂ ਆਪਣੇ ਬੀਜੇਪੀ ਦਾ ਤੇ ਅਕਾਲੀ ਦਲ ਦਾ, ਉਸੇ ਦਿਨ ਤੋਂ ਹੈ ਵੀ ਲੋਕਾਂ ਦੀ ਇੱਕ ਭਾਵਨਾ ਹੈ ਵੀ ਇਕੱਠੇ ਹੋ ਕੇ ਲੜਨ ਤਾਂ ਜਿਹੜੀ ਪੰਜਾਬ ਦੇ ਨਾਲ ਠੱਗੀ ਹੋ ਰਹੀ ਹੈ, ਇਹਦੇ ਤੇ ਠੱਲ ਲਾਈ ਜਾ ਸਕਦੀ ਹੈ। ਲੋਕਾਂ ਦੀ ਭਾਵਨਾ ਹੈ, ਇਹਦੇ ਵਿੱਚ ਹੁਣ ਕੀ ਅੜਚਨਾ ਹੈ, ਕੀ ਹੈ, ਉਹ ਤਾਂ ਜਿੱਥੇ ਕੋਈ ਅਗਰ ਗੱਲਬਾਤ ਹੈ ਉਹਨਾਂ ਨੂੰ ਪਤਾ ਲੱਗੇ, ਪਰ ਮੇਰੇ ਲੈਵਲ ਤੇ ਇਸ ਕਿਸਮ ਦੀ ਜੇ ਕੋਈ ਨਾ ਤਾਂ ਮੇਰੀ ਜਾਣਕਾਰੀ ਦੇ ਅੰਦਰ ਹੈ ਤੇ ਨਾ ਹੀ ਮੇਰੇ ਕਿਸੇ ਇਸ ਕਿਸਮ ਦੇ ਲੋਕਾਂ ਦੀ
ਤਾਂ ਲੋਕਾਂ ਦੀਆਂ ਭਾਵਨਾ ਦਾ ਜਾਖੜ ਨੇ ਜ਼ਿਕਰ ਜ਼ਰੂਰ ਕਰ ਦਿੱਤਾ। ਖੈਰ, ਜਦੋਂ ਗੱਠਜੋੜ ਨੂੰ ਲੈ ਕੇ ਖੂਬ ਕਿਆਸਰਾਈਆਂ ਲੱਗ ਰਹੀਆਂ ਹੋਣ ਤੇ ਇਸ ਵਿਚਾਲੇ ਦੋਵੇਂ ਪਾਰਟੀਆਂ ਦੇ ਆਗੂਆਂ ਦੇ ਬਿਆਨ ਪੋਜ਼ਿਟਿਵ, ਸਕਾਰਾਤਮਕ ਗੱਠਜੋੜ ਨੂੰ ਲੈ ਕੇ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ, ਪੰਜਾਬ ਦੀ ਸਿਆਸਤ ਦੇ ਵਿੱਚ ਸੁਖਵਿਲਾਸ ਦਾ ਮੁੱਦਾ ਇੱਕ ਵਾਰ ਮੁੜ ਤੋਂ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਨਿੱਜੀ ਹਿੱਤਾਂ ਦੇ ਲਈ ਸੱਤਾ ਦੀ ਵਰਤੋਂ ਕੀਤੀ ਅਤੇ ਇਹ ਹੈਬਿਚੁਅਲ ਬੈਨੀਫੀਸ਼ੀਅਰੀ ਨੇ।
ਸੱਤਾ 'ਚ ਆ ਕੇ ਔਰ ਸੱਤਾ ਦੇ ਦੌਰਾਨ ਆਪਣੇ ਨਿੱਜੀ ਹਿੱਤ ਕਿਸ ਤਰੀਕੇ ਨਾਲ ਪ੍ਰੋਟੈਕਟ ਕਰਨੇ ਆ, ਫਾਇਦੇ ਲੈਣੇ ਆ।
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਪਲਟਵਾਰ ਕਰਦਿਆਂ ਕਿਹਾ ਕਿ ਸੁਖਵਿਲਾਸ ਦੀ ਸਾਰੀ ਜ਼ਮੀਨ ਦਾ ਸੀਐਲਯੂ ਕੇਂਦਰ ਸਰਕਾਰ ਦੀ ਮਨਜ਼ੂਰੀ ਦੇ ਨਾਲ ਹੋਇਆ ਹੈ।
ਅੱਜ ਤੋਂ ਬਾਅਦ ਹਰ ਝੂਠ ਤੇ, ਹਰ ਗਲਤ ਐਲੀਗੇਸ਼ਨ ਤੇ ਡੈਫਾਮੇਸ਼ਨ ਫੇਸ ਕਰਨ ਲਈ ਤਿਆਰ ਰਵੇ।
ਸੋ ਕੁੱਲ ਮਿਲਾ ਕੇ ਸੁਖਵਿਲਾਸ ਦਾ ਮਸਲਾ ਸਿਆਸੀ ਗਲਿਆਰਿਆਂ ਦੀ ਚਰਚਾ ਦਾ ਆਧਾਰ ਜ਼ਰੂਰ ਬਣਿਆ ਹੋਇਆ ਹੈ। ਉਧਰ ਪੰਜਾਬ ਸਰਕਾਰ ਦੇ ਬਜਟ ਇਜਲਾਸ ਦਾ ਆਗਾਜ਼ ਹੋ ਚੁੱਕਿਆ ਹੈ ਔਰ ਪਹਿਲੇ ਹੀ ਦਿਨ ਜ਼ਬਰਦਸਤ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ।
Welcome the honorable members of this August
Vidhan Sabha ਦੇ ਵਿੱਚ ਗਵਰਨਰ ਦੇ ਭਾਸ਼ਣ ਦੇ ਦੌਰਾਨ ਹੀ ਕਾਂਗਰਸ ਵਿਧਾਇਕਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਕਾਂਗਰਸੀ ਵਿਧਾਇਕਾਂ ਨੇ ਕਿਸਾਨ ਅੰਦੋਲਨ ਅਤੇ ਉਸ ਦੇ ਵਿੱਚ ਸ਼ੁਭਕਰਨ ਦੀ ਮੌਤ ਦਾ ਮਸਲਾ ਚੁੱਕਿਆ। ਹੰਗਾਮੇ ਦੀ ਵਜ੍ਹਾ ਨਾਲ ਗਵਰਨਰ ਪੂਰਾ ਭਾਸ਼ਣ ਨਹੀਂ ਪੜ੍ਹ ਸਕੇ ਅਤੇ ਉਹਨਾਂ ਨੇ ਆਪਣੇ ਭਾਸ਼ਣ ਦੀ ਪਹਿਲੀ ਅਤੇ ਆਖਰੀ ਦੀਆਂ ਲਾਈਨਾਂ ਹੀ ਪੜ੍ਹੀਆਂ,
I wish my best regard to all of you for your active partnership in people-centric decision, Punjab holistic development. Jai Hind. With this speech may be taken as read. Thank you.
ਜਿਸ ਤੋਂ ਬਾਅਦ ਵਿਧਾਨ ਸਭਾ ਤੋਂ ਚਲੇ ਗਏ ਤੇ ਹੰਗਾਮੇ ਦੀ ਵਜ੍ਹਾ ਦੇ ਨਾਲ ਸਦਨ ਦੀ ਕਾਰਵਾਈ ਦੋ ਵਜੇ ਤੱਕ ਮੁਲਤਵੀ ਕਰਨੀ ਪਈ। ਦੋ ਵਜੇ ਦੁਬਾਰਾ ਸਦਨ ਦੀ ਕਾਰਵਾਈ ਸ਼ੁਰੂ ਹੋਈ ਤੇ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਕਾਰਵਾਈ ਨੂੰ ਸੋਮਵਾਰ ਸਵੇਰੇ ਗਿਆਰਾਂ ਵਜੇ ਤੱਕ ਮੁਲਤਵੀ ਕਰ ਦਿੱਤਾ ਗਿਆ।
ਤਾਂ ਪਹਿਲੇ ਹੀ ਦਿਨ ਰਾਜਪਾਲ ਦੇ ਭਾਸ਼ਣ ਦੇ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਵਿਛੜੀਆਂ ਰੂਹਾਂ ਦੇ ਵਿੱਚ Shubhkaran singh, ਜੋ ਕਿਸਾਨੀ ਸੰਘਰਸ਼ ਦੇ ਦੌਰਾਨ ਜਿਨ੍ਹਾਂ ਦੀ ਮੌਤ ਹੋਈ ਹੈ, ਤੇ ਅਗਨੀਵੀਰ ਸਣੇ ਹੋਰ ਜਿਹੜੀਆਂ ਵਿਛੜੀਆਂ ਰੂਹਾਂ ਨੇ, ਉਹਨਾਂ ਨੂੰ ਸ਼ਰਧਾਂਜਲੀ ਸਦਨ ਦੇ ਵੱਲੋਂ ਦਿੱਤੀ ਗਈ। ਉਧਰ ਕਾਂਗਰਸ ਨੇ ਵਿਧਾਨ ਸਭਾ ਦੇ ਪਹਿਲੇ ਦਿਨ Shubhkaran singh ਦੀ ਮੌਤ ਦਾ ਮੁੱਦਾ ਚੁੱਕਿਆ ਅਤੇ ਮਾਮਲੇ 'ਚ ਜ਼ੀਰੋ ਐਫ ਆਈ ਆਰ ਕਰਨ ਦੇ ਫੈਸਲੇ ਤੇ ਵਿਰੋਧ ਜਤਾਉਂਦੇ ਹੋਏ ਹੰਗਾਮਾ ਕੀਤਾ ਗਿਆ। ਕਾਂਗਰਸ ਨੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ।
ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਤਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ।
ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਬੀਜੇਪੀ ਨੇ ਵੀ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਅਤੇ ਹਰਿਆਣਾ ਦੀ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਚੌਦਾਂ ਫਸਲਾਂ ਦੇ ਉੱਤੇ MSP ਦੇਣ ਨੂੰ ਕਿਹਾ।
ਕ੍ਰਿਸ਼ੀ ਜਿਹੜਾ ਸਟੇਟ ਦਾ ਮੁੱਦਾ ਹੈ। ਅਗਰ ਹਰਿਆਣਾ ਚੌਦਾਂ ਫਸਲਾਂ ਤੇ MSP ਦੇ ਸਕਦਾ ਹੈ ਤੇ ਪੰਜਾਬ ਗਵਰਨਮੈਂਟ ਵੀ ਚੌਦਾਂ ਫਸਲਾਂ ਤੇ MSP ਘੋਸ਼ਿਤ ਕਰੇ, ਫਿਰ ਤੇ ਇਹਨਾਂ ਨੂੰ ਕੁਝ ਕਹਿਣ ਦਾ ਅਧਿਕਾਰ ਹੈ ਨਾ ਕੇਂਦਰ ਨੂੰ।
ਕਾਂਗਰਸ ਦੇ ਹੰਗਾਮੇ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਅਤੇ ਕਿਹਾ ਕਿ ਗਵਰਨਰ ਦੇ ਭਾਸ਼ਣ ਨੂੰ ਰੋਕ ਕੇ ਕਾਂਗਰਸ ਨੇ ਸਦਨ ਦਾ ਅਪਮਾਨ ਕੀਤਾ ਹੈ।
ਗਵਰਨਰ ਸਾਹਿਬ ਦੇ ਭਾਸ਼ਣ ਨੂੰ, ਪੰਜਾਬ ਸਰਕਾਰ ਦੇ ਭਾਸ਼ਣ ਨੂੰ ਰੋਕ ਕੇ, ਉਹਦੇ 'ਚ ਖਲਲ ਪਾ ਕੇ ਅੱਜ ਸਦਨ ਦੀ ਤੋਹੀਨ ਕੀਤੀ ਆ।
ਕਾਬਲੇ ਗੌਰ ਹੈ ਕਿ ਪੰਜਾਬ ਸਰਕਾਰ ਦਾ ਇਹ ਬਜਟ ਇਜਲਾਸ ਪੰਦਰਾਂ ਮਾਰਚ ਤੱਕ ਚੱਲੇਗਾ ਔਰ ਪੰਜ ਤਰੀਕ ਨੂੰ ਬਜਟ ਪੇਸ਼ ਕੀਤਾ ਜਾਣਾ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਹੋਰਾਂ ਦੇ ਵੱਲੋਂ। ਇਲੈਕਸ਼ਨ ਦੇ ਅਨਾਉਂਸਮੈਂਟ ਤੋਂ ਠੀਕ ਪਹਿਲਾਂ ਇਹ ਬਜਟ ਬਹੁਤ ਸਾਰੀਆਂ ਉਮੀਦਾਂ ਵਾਲਾ ਤੁਸੀਂ ਕਹਿ ਸਕਦੇ ਹੋ ਜ਼ਰੂਰ ਹੈ। ਉਧਰ ਹਰਿਆਣਾ ਦੇ ਵਿੱਚ ਵੀ ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਅਤੇ ਇਸੇ ਦੇ ਨਾਲ ਆਗੂਆਂ ਦੀ ਬਿਆਨਬਾਜ਼ੀ ਵੀ।
सैनी साहब गायब हो चुके, गायब सैनी कुरुक्षेत्र में उनका नाम प्रसिद्ध हो चुका है।
ਕੁਰੂਕਸ਼ੇਤਰ ਦੇ ਵਿੱਚ ਇੰਡੀਆ ਗਠਜੋੜ ਦੇ ਉਮੀਦਵਾਰ ਸੁਸ਼ੀਲ ਗੁਪਤਾ ਨੇ ਬੀਜੇਪੀ ਤੇ ਨਿਸ਼ਾਨਾ ਸਾਧਦੇ ਹੋਏ ਐਮਪੀ ਨਾਇਬ ਸੈਣੀ ਨੂੰ ਗਾਇਬ ਸੈਣੀ ਕਹਿ ਦਿੱਤਾ ਅਤੇ ਇਲਜ਼ਾਮ ਲਗਾਇਆ ਕਿ ਜਦੋਂ ਕੁਰੂਕਸ਼ੇਤਰ ਹੜ੍ਹ ਦੇ ਵਿੱਚ ਡੁੱਬਿਆ ਸੀ, ਉਸ ਸਮੇਂ ਨਾਇਬ ਵਿਦੇਸ਼ ਦੇ ਵਿੱਚ ਸਨ।
कुरुक्षेत्र में जब बाढ़ आई थी, सैनी साहब गायब हो चुके, गायब सैनी कुरुक्षेत्र में उनका नाम प्रसिद्ध हो चुका है। कुरुक्षेत्र में जब बाढ़ आई थी तो विदेश में अपने रंगेलियां मना रहे थे।
ਸੁਸ਼ੀਲ ਗੁਪਤਾ ਦੇ ਬਿਆਨ ਤੇ ਬੀਜੇਪੀ ਵਿਧਾਇਕ ਨੇ ਵੀ ਪਲਟਵਾਰ ਕੀਤਾ ਅਤੇ ਕਿਹਾ ਕਿ ਕਾਂਗਰਸ ਨੇ ਨਵੀਂ ਮੁਰਗੀ ਫਸਾਈ ਹੈ, ਇਸ ਵਾਰ ਇਸ ਦੀ ਜ਼ਮਾਨਤ ਜ਼ਬਤ ਹੋਵੇਗੀ।
कांग्रेस कहाँ है? कांग्रेस तगड़ी होती है, लड़ती। कांग्रेस को पता था हमारी जमानत नहीं बचेगी, इसलिए नई मुर्गी ला के फंसा दी उन्होंने आगे।
ਲੋਕ ਸਭਾ ਚੋਣਾਂ ਦੀ ਗਰਮੀ ਵੱਧ ਰਹੀ ਹੈ ਅਤੇ ਇਸ ਦੇ ਨਾਲ ਹੀ ਗਰਮਾ ਰਹੀ ਹੈ ਜ਼ਮੀਨੀ ਸਿਆਸਤ। ਤਾਂ ਪੰਜਾਬ ਤੋਂ ਲੈ ਕੇ ਹਰਿਆਣਾ ਤੇ ਪੂਰੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗੁਲ ਤੇ ਲੋਕ ਸਭਾ ਚੋਣਾਂ ਦੀ ਸਿਆਸਤ ਦੀ ਗਰਮੀ ਮਹਿਸੂਸ ਕੀਤੀ ਜਾ ਸਕਦੀ ਹੈ। ਹਿਮਾਚਲ ਦਾ ਰੁਖ ਕਰ ਲੈਂਦੇ ਹਾਂ। ਹਿਮਾਚਲ ਦੇ ਵਿਕਰਮਾਦਿੱਤਿਆ ਸਿੰਘ ਦੀ ਛੇ ਬਾਗੀ ਵਿਧਾਇਕਾਂ ਦੇ ਨਾਲ ਮੁਲਾਕਾਤ ਨੇ ਸਿਆਸੀ ਸਰਗਰਮੀਆਂ ਇੱਕ ਵਾਰ ਫਿਰ ਤੋਂ ਹਿਮਾਚਲ ਸੁਲਗਾ ਦਿੱਤੀ।
ਅਤੇ ਇਸ ਸਭ ਦੇ ਵਿਚਾਲੇ ਹਿਮਾਚਲ ਕਾਂਗਰਸ ਦੀ ਪ੍ਰਧਾਨ ਪ੍ਰਤਿਭਾ ਸਿੰਘ ਨੇ ਦਾਅਵਾ ਕੀਤਾ ਕਿ ਵਿਕਰਮਾਦਿੱਤਿਆ ਨਿੱਜੀ ਕੰਮ ਦੇ ਲਈ ਹਿਮਾਚਲ ਤੋਂ ਬਾਹਰ ਗਏ ਨੇ।
वो अपने निजी काम से गया हुआ है, निजी काम से गया हुआ है। वो एक दो दिन में लौटेगा, फिर देखते हैं क्या फैसला लेती है हाईकमान।
ਉਧਰ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਵਿਕਰਮਾਦਿੱਤਿਆ ਦੇ ਨਾਲ ਕਾਂਗਰਸ ਦੇ ਹੀ ਦੋ ਤੋਂ ਤਿੰਨ ਵਿਧਾਇਕ ਵੀ ਹੋਰ ਨੇ ਅਤੇ ਇਹ ਚੰਡੀਗੜ੍ਹ ਦੇ ਵਿੱਚ ਉਸੇ ਹੋਟਲ ਦੇ ਵਿੱਚ ਪਹੁੰਚੇ ਸਨ ਜਿੱਥੇ ਕਾਂਗਰਸ ਦੇ ਬਾਗੀ ਵਿਧਾਇਕ ਠਹਿਰੇ ਹੋਏ ਸੀ। ਹਾਲਾਂਕਿ ਆਬਜ਼ਰਵਰ ਦੀ ਭੂਮਿਕਾ ਨਿਭਾ ਰਹੇ ਭੁਪਿੰਦਰ ਸਿੰਘ ਹੁੱਡਾ ਨੇ ਕਿਹਾ ਕਿ ਕਿਸੇ ਦੇ ਕਿਸੇ ਨੂੰ ਵੀ ਮਿਲਣ ਤੇ ਕੋਈ ਰੋਕ ਨਹੀਂ ਹੈ।
एम एल ए को ये थोड़ा होगा कि हिंदुस्तान के आज वो नहीं रहे नागरिक नहीं रहे। किसी को किसी से भी ऑब्जेक्शन नहीं, किसी को मिले आप मिलो। अब यहाँ से मिल के आप खट्टर साहब के पास जाओगे, मेरे को इतराज है कोई?
ਵੀਰਵਾਰ ਨੂੰ ਹਿਮਾਚਲ ਵਿਧਾਨ ਸਭਾ ਦੇ ਸਪੀਕਰ ਨੇ ਛੇ ਵਿਧਾਇਕਾਂ ਨੂੰ ਅਯੋਗ ਕਰਾਰ ਦਿੱਤਾ ਸੀ। ਹਾਲਾਂਕਿ ਕਾਂਗਰਸ ਦਾ ਦਾਅਵਾ ਹੈ ਕਿ ਸਰਕਾਰ ਪੰਜ ਸਾਲ ਪੂਰੇ ਜ਼ਰੂਰ ਕਰੇਗੀ। ਤਾਂ ਛੇ ਕਾਂਗਰਸ ਦੇ ਵਿਧਾਇਕ ਜਿਨ੍ਹਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਤੇ ਤਿੰਨ ਇੰਡੀਪੈਂਡੈਂਟ ਵਿਧਾਇਕ ਨੇ ਜਿਨ੍ਹਾਂ ਨੇ ਬੀਜੇਪੀ ਦੇ ਉਮੀਦਵਾਰ, ਰਾਜ ਸਭਾ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਕੀਤਾ ਸੀ। ਹੁਣ ਅੱਗੇ ਸਿਆਸਤ ਹਿਮਾਚਲ ਦੇ ਵਿੱਚ ਕਿਵੇਂ ਬਦਲਦੀ ਹੈ ਉਹ ਦੇਖਣਾ ਹੋਏਗਾ। ਉਧਰ ਪੰਜਾਬ ਕਾਂਗਰਸ ਦੇ ਆਗੂ ਪਾਰਟੀ ਦੇ ਵਿੱਚ ਡਿਸਪਲਿਨ ਨੂੰ ਲੈ ਕੇ ਹੁਣ ਖੁੱਲ੍ਹ ਕੇ ਆਪਣੀ ਫਿਕਰ ਦੱਸਣ ਲੱਗੇ ਨੇ। ਲੁਧਿਆਣਾ ਦੇ ਵਿੱਚ ਹੋਈ ਕਾਂਗਰਸ ਦੀ ਮੀਟਿੰਗ 'ਚ ਭਾਰਤ ਭੂਸ਼ਣ ਆਸ਼ੂ ਨੇ ਬਕਾਇਦਾ ਦੱਸਿਆ ਕਿ ਪਾਰਟੀ ਦੇ ਅੰਦਰ ਕੀ ਹੋ ਰਿਹਾ ਹੈ।
ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ।
ਸੀਨੀਅਰ ਲੀਡਰਸ਼ਿਪ ਦੀ ਅਨੁਸ਼ਾਸਨ ਨੂੰ ਲੈ ਕੇ ਫਿਕਰ ਜ਼ਮੀਨੀ ਤੌਰ ਦੇ ਉੱਤੇ ਅਸਰ ਕਰੇਗੀ ਜਾਂ ਨਹੀਂ, ਇਹ ਸਮਾਂ ਹੀ ਦੱਸੇਗਾ।